ਕੱਲ ਪੀਸੀ ਆਪਣੇ ਵਿਕਰਮਜੀਤ ਤੰਥੇ ਨੇ ਪੀਸੀਐਸ ਜਿਹੜੇ ਇਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਜੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਿਡ ਡ੍ਰੈਪ ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50 ਹਜ਼ਾਰ ਦਾ ਸਾਡਾ ਰੈਡ ਹੈਂਡਿਡ ਡ੍ਰੈਪ ਸੀਗਾ ਪਰ ਜਦੋਂ ਅਸੀਂ ਮੌਕੇ ਤੇ ਡ੍ਰੈਪ ਕੀਤਾ ਤਾਂ ਉੱਥੇ 13 ਲੱਖ ਦੇ ਆਰਾਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੇ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ ਉਹ ਉਹ ਨੋਟਾਂ ਦੇ ਨਾਲ ਬੰਦਰਾ ਦੇ ਨਾਲ ਇੱਕ ਗਲਿਸਟ ਬਚੀ ਹੋਈ ਸੀਗੀ ਸੋ ਉਹ ਸੁਸਪੀਸ਼ੀਅਸ ਮੰਨੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੇ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰੰਟ ਕੀਤਾ ਸਰ ਕੀ ਜਿਹੜੇ ਪੈਸੇ ਹੋਰ ਮਿਲੇ ਉਹ ਪਤਾ ਲੱਗਾ ਕਿੱਥੋਂ ਇਸ ਲੋਰੀਸ਼ੇ ਦੇ ਪੈਸੇ ਜੀ ਉਹ ਅਜੀ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਸੀਂ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁੱਛਗਛ ਕਰ ਰਹੇ ਆ ਹੋਰ ਹੀ ਲੋ ਬੁਲਾ ਰਹੇ ਥੇ ਕੰਮ ਕਲੀ ਕਾਉਂਸਲ ਤੇ ਜਿਹੜੇ ਕਮਿਸ਼ਨਰ ਟੈਂਡਰ ਹੁੰਦੇ ਸੀ ਉਹਨਾਂ ਵਿੱਚ ਕਈ ਟੈਂਡਰ ਦਾ 8-9% ਘਾਟਾ ਦੇ ਕਹਿੰਦੇ ਜੀ ਪੂਰੇ 0 ਆਦਰੇ ਟਾਸ ਪਾ ਕੇ ਹਜ਼ੂਰੀ ਬਰੋਪ ਲਾ ਰਹੇ ਹਾਂ ਸੋ ਉਹ ਦੇਖੋ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ ਜੇ ਤਾਂ ਕੱਲ ਰਾਤ ਦਾ ਰਾਊਂਡੀ 1:30 ਵਜੇ ਇਹਨਾਂ ਦੀ ਅਰੈਸਟ ਭਾਈ ਹੈ ਰਾਤ ਤੇ ਅਜੇ ਮਤਲਬ ਬਿਲਕੁਲ ਇਨੀਸ਼ੀਅਲ ਸਟੇਜ ਇਨਵੈਸਟੀਗੇਸ਼ਨ ਹੋਰੀ ਅਧਿਕਾਰੀ ਇੱਥੇ ਆਉਣਗੇ ਸਾਡੇ ਵਿੱਚ ਨਹੀਂ ਅਜੇ ਕੁਝ ਨਹੀਂ ਕਹਾ ਜਾ ਸਕਦਾ ਅਜੇ ਤਾਂ ਅਸੀਂ ਮਤਲਬ ਇਹਨਾਂ ਦੀ ਪੁਸ਼ਕਿਸ਼ ਤੋਂ ਫੋਕਸ ਕਰਾਂਗੇ ਜੀ ਸਰ ਆਪਾਂ